APN web news, हर रोज एक नई खबर के साथ। Apna Punjab web news आपका।
ਪਿੰਡ ਪ੍ਰਤਾਬਪੁਰਾ ਜ਼ਿਲ੍ਹਾ ਜਲੰਧਰ ਵਿਖੇ ਜ਼ਿਲ੍ਹਾ ਆਯੂਸ਼ ਸੁਸਾਇਟੀ ਜਲੰਧਰ ਵੱਲੋਂ ਫ੍ਰੀ ਆਯੂਸ਼ ਕੈਂਪ ਲਗਾਇਆ ਗਿਆ। ਪੰਜਾਬ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਆਯੂਸ਼ ਸੁਸਾਇਟੀ ਅਤੇ ਯੂਨਾਨੀ ਅਫਸਰ ਡਾਕਟਰ ਵੀਨੂ ਖੰਨਾ ਦੀ ਅਗਵਾਈ ਹੇਠ ਅੱਜ ਪਿੰਡ ਪ੍ਰਤਾਬਪੁਰਾ ਵਿਖੇ ਚਿਕਿਤਸਾ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਕਰੀਬ 885 ਮਰੀਜ਼ਾਂ ਦੀ ਜਾਂਚ ਕੀਤੀ ਗਈ। ਇਸ ਕੈਂਪ ਵਿੱਚ 140 ਮਰੀਜ਼ਾਂ ਦੀ ਸ਼ੂਗਰ ਵੀ ਚੈੱਕ ਕੀਤੀ ਗਈ। ਇਸ ਮੌਕੇ ਪਿੰਡ ਦੇ ਸਰਪੰਚ ਦਿਲਪ੍ਰੀਤ ਸਿੰਘ ਅਤੇ ਸਾਰੇ ਪੰਚਾਇਤ ਮੈਂਬਰ ਹਾਜ਼ਰ ਰਹੇ। ਆਏ ਹੋਏ ਆਯੁਰਵੈਦਿਕ ਅਤੇ ਹੋਮਿਓਪੈਥਿਕ ਡਾਕਟਰਾਂ ਦੀ ਟੀਮ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਕੈਂਪ ਸਮੂਹ ਗ੍ਰਾਮ ਪੰਚਾਇਤ ਸਰਪੰਚ ਦਿਲਪ੍ਰੀਤ ਅਤੇ ਆਏ ਡਾਕਟਰ ਅਮਿਤਾ ਬਾਮ, ਡਾਕਟਰ ਡਮਸੂਮ ਉਪਵੇਦ, ਹਰਮਿੰਦਰਪਾਲ ਸਿੰਘ ਉਪਵੇਦ, ਅਮਿਤ ਕੁਲਵੀਰ, ਡਾਕਟਰ ਕਮਲਜੀਤ, ਡਾਕਟਰ ਅਰਚਨਾ, ਜਨਕ ਰਾਜ ਡਿਸਪੈਂਸਰੀ ਵਰਿੰਦਰ ਕੁਮਾਰ ਹੋਣਾਂ ਨੇ ਆਪਣੀ ਸੇਵਾ ਨਿਭਾਈ। ਇਹ ਹੈ ਤੇਜਿੰਦਰ ਕੁਮਾਰ ਅਤੇ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਮਰੀਜ਼ਾਂ ਦਾ ਜਾਂਚ ਕੀਤੀ ਗਈ ਅਤੇ ਆਪਾਂ ਸ਼ੂਗਰ ਚੈੱਕ ਵੀ ਕੀਤੀ ਗਈ ਪੇਸ਼ੈਂਟ ਦੀ, 50 ਮਰੀਜ਼ਾਂ ਦੀ ਪੂਰੀ ਸ਼ੂਗਰ ਚੈੱਕ ਕੀਤੀ ਗਈ। ਤੇ ਅੱਜ ਇਸ ਕੈਂਪ ਵਿੱਚ ਸਰਪੰਚ ਸਾਹਿਬ ਜੀ ਨੇ ਅਤੇ ਪੰਚਾਇਤ ਮੈਂਬਰਾਂ ਨੇ ਆ ਕੇ ਆਪਣੇ ਆਯੁਰਵੈਦਿਕ ਅਤੇ ਹੋਮਿਓਪੈਥਿਕ ਡਾਕਟਰਾਂ ਨੂੰ ਬਹੁਤ ਹੀ ਉਹਨਾਂ ਦੀ ਸਰਾਹਨਾ ਕੀਤੀ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਇੱਦਾਂ ਦੇ ਕੈਂਪ ਸਮੇਂ-ਸਮੇਂ ਤੇ ਪਿੰਡ ਵਿੱਚ ਲੱਗਦੇ ਰਹਿਣੇ ਚਾਹੀਦੇ ਆ, ਜਿਹਦੇ ਕਰਕੇ ਆਯੁਰਵੈਦਿਕ ਅਤੇ ਹੋਮਿਓਪੈਥਿਕ ਲਈ ਅੱਗੇ ਪੇਸ਼ੈਂਟ ਜਿਹੜੇ ਵੀ ਹੈਗੇ ਆ ਆਪਣੇ ਅੱਗੇ ਆਉਂਦੇ ਰਹਿਣ ਅਤੇ ਆਪਣੇ ਇਲਾਜ ਕਰਵਾਉਂਦੇ ਰਹਿਣ।
ਇਸ ਕੈਂਪ ਦਾ ਟਾਈਮਿੰਗ ਕੀ ਹੈ ਜੀ?
ਇਹ ਕੈਂਪ ਅਸੀਂ 9 ਵਜੇ ਤੋਂ 4 ਵਜੇ ਤੱਕ ਦਾ ਰੱਖਿਆ ਗਿਆ ਹੈ ਤੇ ਆ ਕੇ ਲੋਕੀ ਆਪਣੀ ਸਹੂਲਤ ਦੇ ਅਕੋਰਡਿੰਗ ਆ ਕੇ ਆਪਣਾ ਜਾਂਚ ਕਰਵਾ ਸਕਦੇ ਆ ਤੇ ਮੁਫਤ।
ਆਵਾਜ਼ ਪੰਜਾਬ ਦੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਅੱਜ ਪਹੁੰਚੇ ਹਾਂ ਪਿੰਡ ਪ੍ਰਤਾਬਪੁਰਾ ਵਿਖੇ। ਇੱਥੇ ਅੱਜ ਇੱਕ ਕੈਂਪ ਲਗਾਇਆ ਗਿਆ। ਆਓ ਗੱਲਬਾਤ ਕਰਦੇ ਹਾਂ ਆਪਾਂ ਪਿੰਡ ਦੇ ਸਰਪੰਚ ਜੀ ਨਾਲ, ਕੀ ਕਹਿਣਾ ਉਹਨਾਂ ਦਾ ਇਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਯੂਸ਼ ਕਮੇਟੀ ਜਲੰਧਰ ਦੇ ਸਹਿਯੋਗ ਨਾਲ ਹੋਮੋਪੈਥਿਕ ਅਤੇ ਆਯੁਰਵੈਦਿਕ ਦੀ ਡਾਕਟਰਾਂ ਦੀਆਂ ਟੀਮਾਂ ਨੇ ਜੋ ਪਿੰਡ ਪ੍ਰਤਾਬਪੁਰਾ ਵਿਖੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਕੈਂਪ ਲਗਾਇਆ ਹੈ, ਅਸੀਂ ਆਯੂਸ਼ ਕਮੇਟੀ ਜਲੰਧਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਅਤੇ ਅੱਜ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਪਿੰਡ ਵਾਸੀ ਆਪਣਾ ਚੈੱਕਅਪ ਕਰਵਾ ਰਹੇ ਆ ਤੇ ਦਵਾਈ ਲੈ ਰਹੇ ਆ ਤੇ ਅਸੀਂ ਇਹਨਾਂ ਟੀਮਾਂ ਦਾ ਬਹੁਤ-ਬਹੁਤ, ਡਾਕਟਰਾਂ ਸਾਹਿਬਾਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।
ਇਹ ਕੈਂਪ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ ਜੀ?
ਇਹ ਕੈਂਪ 10 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਚੱਲਣਾ ਹੈ ਤੇ ਅਸੀਂ ਜੋ ਬਾਕੀ ਵੀ ਪਿੰਡ ਵਾਸੀ ਜਾਂ ਇਲਾਕੇ ਦੇ ਪਬਲਿਕ ਹੈਗੀ ਆ, ਉਹਨੂੰ ਸੁਣ ਰਹੀ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਣਾ ਚੈੱਕਅਪ ਆ ਕੇ ਦਵਾਈ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
APN web news, हर रोज एक नई खबर के साथ। Apna Punjab web news.